Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀਆਂ ਦੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਵੈਰਾਈਟੀ ਤਾਂ ਨਿੱਤ ਹੀ ਨਵੀਂ ਆਉਂਦੀ ਰਹਿੰਦੀ ਹੈ, ਕਈ ਵਾਰੀ ਕੋਈ ਵੈਰਾਈਟੀ ਸ਼ਾਰਟ ਹੋ ਜਾਂਦੀ ਹੈ, ਉਹ ਨਵੇਂ ਦੁਬਾਰੇ ਆ ਗਈ ਜੀ। ਰਿਆਉਣ ਦੁਪੱਟਾ ਫੈਂਸੀ ਸੂਟ ਹੈ ਜੀ ਇਹ, ਮੈਚਿੰਗ ਸੂਟ, ਮੈਚਿੰਗ ਸੂਟ ਐਸ ਲੋਟ ਹੈ ਜੀ। ਇਹ ਸ਼ਰਟ, ਇਹ ਸਲਵਾਰ ਦਾ ਕੱਪੜਾ ਹੋ ਗਿਆ, ਇਹਦੇ ਨਾਲ ਦੁਪੱਟਾ ਹੋ ਗਿਆ ਜੀ। ਇਹ ਮਾਰਕੀਟ ਦੇ ਵਿੱਚ ਵਿਕੇ ਛੇ ਸੌ ਦਾ, ਵਿਕੇ ਸਾਢੇ ਛੇ ਸੌ ਦਾ, ਸਾਡਾ ਰੇਟ ਹੈ ਸਿਰਫ ਚਾਰ ਸੌ ਰੁਪਈਆ ਜੀ। ਇਹ ਚਾਰ ਸੌ ਰੁਪਈਏ ਦੇ ਵਿੱਚ ਵਿਦ ਦੁਪੱਟੇ ਦੇ ਨਾਲ ਫੈਂਸੀ ਮੈਚਿੰਗ ਸੂਟ, ਬਹੁਤ ਹੀ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਬਹੁਤ ਹੀ ਰੰਗ ਡਿਜ਼ਾਈਨ ਆ ਗਏ। ਰੇਟ ਸਿਰਫ ਚਾਰ ਸੌ ਰੁਪਈਏ ਦੇ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਚਾਰ ਸੌ ਰੁਪਈਏ ਦੇ ਵਿੱਚ ਫੈਂਸੀ ਸੂਟ ਦੁਪੱਟਾ ਵਿਦ ਦੁਪੱਟੇ ਦੇ ਨਾਲ ਚਾਰ ਸੌ ਰੁਪਈਆ ਰੇਟ ਹੈ ਜੀ ਇਹਦਾ। ਮਾਰਕੀਟ ਦੇ ਵਿੱਚ ਸਾਢੇ ਪੰਜ ਛੇ ਸੌ ਦਾ ਵਿਕ ਰਿਹਾ ਹੈਗਾ, ਜਿਹੜਾ ਸਾਡਾ ਰੇਟ ਹੈ ਚਾਰ ਸੌ ਰੁਪਈਆ ਜੀ। ਬਹੁਤ ਹੀ ਕਲਰਾਂ ਦੇ ਵਿੱਚ ਮਾਲ ਆ ਗਿਆ ਜੀ। ਪਹਿਲਾਂ ਹੀ ਮਾਲ ਇਹਦੇ ਵਿੱਚ ਬਹੁਤ ਆਇਆ ਸੀਗਾ, ਪਹਿਲਾਂ ਰੰਗ ਸ਼ਾਰਟ ਹੋ ਗਏ ਸੀਗੇ, ਦੁਬਾਰੇ ਨਵੇਂ ਦੁਬਾਰੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਸਾਡੇ ਕੋਲ ਜੀ। ਇਹ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਇੱਕ ਤੋਂ ਇੱਕ ਵਧੀਆ ਡਿਜ਼ਾਈਨਿੰਗ ਵਿਦ ਦੁਪੱਟੇ ਦੇ ਨਾਲ ਸਿਰਫ ਚਾਰ ਸੌ ਦਾ ਸੂਟ ਕਰਤਾ ਜੀ ਇਹ। ਚਾਰ ਸੌ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਕਿ ਫੈਂਸੀ ਸੂਟਾਂ ਦਾ ਕੁੱਲ ਬੰਦੇ ਨੂੰ ਪਤਾ ਲੱਗ ਸਕੇ ਜੀ ਵੀ ਫੈਂਸੀ ਸੂਟ ਆਹ ਰੇਟ ਮਿਲਦੇ ਨੇ ਜੀ ਇੱਥੇ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਸਿਰਫ ਚਾਰ ਸੌ ਦੇ ਵਿੱਚ ਕਰਤਾ ਜੀ ਇਹ ਸੂਟ। ਆਹ ਦੇਖੋ ਜੀ ਡਿਜ਼ਾਈਨਿੰਗ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ 'ਚ ਆ ਗਿਆ ਜੀ ਮਾਲ ਦੇ ਵਿੱਚ ਵਿਦ ਦੁਪੱਟੇ ਦੇ ਨਾਲ ਸਿਰਫ ਚਾਰ ਸੌ ਦਾ ਸੂਟ ਕਰਤਾ ਜੀ ਇਹ। ਬਹੁਤ ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਬਿਲਕੁਲ ਗਰਮੀ ਵਾਲੀ ਵੈਰਾਈਟੀ ਹੈ ਇਹ। ਇਹ ਫੈਂਸੀ ਸੂਟ ਹੈਗਾ, ਰੇਟ ਹੈ ਸਿਰਫ ਚਾਰ ਸੌ ਰੁਪਈਆ ਜੀ।
ਚਾਰ ਸੌ ਰੁਪਏ ਦੇ ਵਿੱਚ ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਸ਼ਾਨਦਾਰ ਡਿਜ਼ਾਈਨਿੰਗ ਆਈ ਹੈਗੀ। ਸ਼ਾਨਦਾਰ ਡਿਜ਼ਾਈਨਿੰਗ ਦੇ ਵਿੱਚ ਚਾਰ ਸੌ ਰੁਪਏ ਦੇ ਵਿੱਚ ਸੂਟ ਹੈ ਜੀ ਇਹ। ਬਹੁਤ ਹੀ ਰੰਗ ਕਲਰ ਇਹਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟ ਵਿਦ ਦੁਪੱਟੇ ਦੇ ਨਾਲ ਚਾਰ ਸੌ ਦਾ ਕਰਤਾ ਜੀ ਇਹ। ਚਾਰ ਸੌ ਰੁਪਏ ਦੇ ਵਿੱਚ ਧਮਾਕਾ ਸੇਲ ਚੱਲ ਰਹੀ ਹੈ ਜੀ। ਸਪੈਸ਼ਲ ਆਫਰ ਚੱਲ ਰਹੀ ਹੈ ਜਿਹੜੀ ਤੀਹ ਅਪ੍ਰੈਲ ਤੱਕ ਦੀ ਲੱਗੀ ਹੋਈ ਹੈ ਜੀ ਆਫਰ, ਉਹ ਸਪੈਸ਼ਲ ਆਫਰ ਚੱਲ ਰਹੀ ਹੈ ਜੀ। ਦੁਕਾਨਦਾਰ ਵੀਰਾਂ ਵਾਸਤੇ, ਭੈਣਾਂ ਵਾਸਤੇ ਬਹੁਤ ਹੀ ਸਪੈਸ਼ਲ ਆਫਰ ਨਾਲ ਸੌਦੇ ਵੇਚੇ ਜਾ ਰਹੇ ਨੇ ਜੀ। ਪੂਰੇ ਫਾਇਦੇ ਕਰਕੇ ਕੱਪੜਾ ਦਿੱਤਾ ਜਾ ਰਿਹਾ ਹੈਗਾ। ਕਿਸੇ ਵੀ ਭੈਣ ਵੀਰ ਨੇ ਇਕੱਠਾ ਦੁਕਾਨਦਾਰੀ ਵਾਸਤੇ ਲੈਣਾ ਹੋਵੇ ਤਾਂ ਬਹੁਤ ਹੀ ਸੇਲ ਮੇਲੇ ਦਾ ਫਾਇਦਾ ਉਠਾਓ ਜੀ ਦਾ। ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਸਪੈਸ਼ਲ ਆਫਰ ਲਾਈ ਹੋਈ ਹੈ ਜੀ ਤੀਹ ਅਪ੍ਰੈਲ ਤੱਕ ਸਪੈਸ਼ਲ। ਹਰ ਇੱਕ ਸੂਟ ਦੇ ਰੇਟ ਘਟਾ ਕੇ ਕੱਪੜਾ ਦਿੱਤਾ ਜਾਊਗਾ ਜੀ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ ਜੀ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਚਾਰ ਸੌ ਰੁਪਏ ਦੇ ਵਿੱਚ ਫੈਂਸੀ ਸੂਟ ਵਿਦ ਦੁਪੱਟੇ ਦੇ ਨਾਲ ਹੈ ਜੀ ਇਹ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ।